ਬਾਕੀ ਦੇਖੋ ਤੁਸੀਂ ਯਾਰ, ਬਾਈ ਲੈਂਦੇ ਵੀ ਆ, ਕੱਟੀ ਵੀ ਕਹਿੰਦਾ ਯਾਰ ਮੰਗ ਕਰੀ ਜਾਂਦੇ ਆ ਤੇ ਸੌਦਾ।
ਓਏ ਨਹੀਂ ਹੁੰਦੀ, ਓਏ ਹੁਣ ਜੇ ਹੁੰਦੀ ਹੁੰਦੀ ਸੌ ਮੈਂ ਕਿਹਾ ਨਹੀਂ ਹੁੰਦੀ ਨਾ। 36 ਦੀ ਨਹੀਂ, 36 ਦੀ ਨਹੀਂ ਹੁੰਦੀ, ਨਾ ਨਾ, 36 ਦੀ ਨਹੀਂ ਹੁੰਦੀ।
ਲੈ ਵੀ ਮਿੱਤਰੋ, ਇੱਕ ਨਾ ਬਾਈ ਕੋਲੇ ਨਾ ਕੱਟਾ ਹੈਗਾ ਖੀਰਾ ਕਾਲੇ, ਦੋ ਦੰਦ ਦਾ ਹੋ ਗਿਆ ਬਾਈ ਕਹਿੰਦਾ। ਤੇ ਜਿਹੜਾ ਕੱਦ ਕੁੱਦ ਕੀ ਆ ਨਾ ਤੁਸੀਂ ਦੇਖ ਲਓ, ਆਪ ਹੀ ਹਿਸਾਬ ਲਾ ਲਓ ਤੇ ਸਿਰਾ ਗੱਲਬਾਤ ਆ ਜਮਾ ਹਨਾ। ਤੇ ਬਾਕੀ ਬਰੀਡ ਵੀ ਚੰਗੀ ਦਾ ਤੇ ਪੂਰਾ ਬਾਈ ਕੋਲੇ ਰਿਕਾਰਡ ਵੀ ਆ। ਜੇ ਕਿਸੇ ਭਰਾ ਨੂੰ ਰਿਕਾਰਡ ਚਾਹੀਦਾ ਹੋਇਆ ਤਾਂ ਰਿਕਾਰਡ ਪੂਰਾ ਆਪਾਂ ਲੈ ਕੇ ਦੇ ਦਾਂਗੇ ਵੀ ਕਿੱਥੋਂ ਲਿਆ ਮਾਲਕਾਂ ਤੋਂ। ਮਾਂ ਵੀ ਖੜੀ ਹੈ ਇਹਦੀ ਤੇ ਬਾਕੀ ਚੰਗੀ ਦੁੱਧ ਲੈਣ ਵਾਲੇ ਦਾ ਮੰਨ ਲਾ ਕੱਟਾ ਹੈਗਾ। ਤੇ ਪੂਰੀ ਗੱਲਬਾਤ ਵੀ ਆਪਾਂ ਕਰਾਵਾਂ। ਇੱਕ ਵਾਰੀ ਤੁਹਾਨੂੰ ਆਪਾਂ ਚਾਰ ਚੁਫੇਰੇ ਦਿਖਾ ਦਈਏ। ਪਿੱਠ ਪੁੜੇ ਦੀ ਬਣਤਰ ਜਿਹੜੀ ਬਹੁਤ ਸੋਹਣੀ ਹਨਾ। ਟੈਸਟੀਕਲ ਵੀ ਤੁਸੀਂ ਚੈੱਕ ਕਰ ਲਓ ਤੇ ਟੈਸਟੀਕਲ ਵੀ ਸੋਹਣੇ ਹਨਾ। ਜਿਵੇਂ ਆਪਾਂ ਕਹਦੀਏ ਕੱਟਾਂ ਦੇ ਮੰਨ ਲਾ ਚੰਗੇ ਬੱਲ ਬੋਡੀ ਬਣਤਰ। ਜੇ ਸਿੰਗਾਂ ਸੁੰਗਾਂ ਦੀ ਗੱਲ ਕਰੀਏ ਤਾਂ ਸਾਰੇ ਪੱਖੋਂ ਬਾਕੀ ਕੋਈ ਸਿੰਗਾਂ ਨਾਲ ਛੇੜਖਾਨੀ ਨਹੀਂ, ਕੋਈ ਮੰਨ ਲਓ ਕਟਿੰਗ ਨਹੀਂ, ਕੋਈ ਤਿਆਰੀ 'ਚ ਕੁਝ ਵੀ ਨਹੀਂਗਾ। ਤੇ ਸਿੰਪਲ ਜਿਵੇਂ ਕੱਟਾ ਘਰੇ ਸੀ ਉਵੇਂ ਹੀ ਕੱਟਾ ਅੱਜ ਇੱਥੇ ਮੰਡੀ ਦੇ ਉੱਪਰ ਖੜਾਗਾ। ਤੇ ਬਾਕੀ ਪੂਰੀ ਡਿਟੇਲ ਆਪਾਂ ਬਾਈ ਤੋਂ ਲੈ ਕੇ ਦਿੰਨੇ ਆ। ਥੋੜਾ ਜਿਹਾ ਅੱਚ ਵੀ ਜ਼ਰੂਰ ਕਰਦਾ ਕਿਉਂਕਿ ਘਰੋਂ ਕਦੇ ਮੰਨ ਲਾ ਕੱਢਿਆ ਨਹੀਂਗਾ। ਤੇ ਪੂਰੀ ਗੱਲਬਾਤ ਕਰਦੇ ਆ ਬਾਈ ਨਾਲ, ਪੁੱਛਦੇ ਆ ਡਿਟੇਲ ਸਾਰੀ ਤੇ ਕਰਦੇ ਆ ਗੱਲਬਾਤ ਬਾਈ ਨਾਲ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹਾਂ ਬਾਈ, ਨਾਮ ਦੱਸੋ ਪਹਿਲਾਂ।
ਨਾਮ ਜਗਤਾਰ ਰਾਮ ਜੀ।
ਠੀਕ ਆ ਬਾਈ ਜਗਤਾਰ ਰਾਮ, ਤੇ ਪਿੰਡ ਬਾਈ?
Burj Rathi ਜੀ।
ਠੀਕ ਆ, ਜ਼ਿਲ੍ਹਾ ਮਾਨਸਾ ਨਾ?
ਜ਼ਿਲ੍ਹਾ ਮਾਨਸਾ।
ਠੀਕ ਆ, ਇੱਕ ਵਾਰੀ ਮੋਬਾਈਲ ਨੰਬਰ ਬੋਲ ਬਾਈ ਪਹਿਲਾਂ।
96461 83599।
ਠੀਕ ਆ, ਤੇ ਬਾਈ ਜਗਤਾਰ ਜਿਹੜਾ ਇਹ ਕੱਟਾ ਮੰਨ ਲਾ ਹੁਣ ਦੋ ਦੰਦ ਹੋ ਗਿਆ?
ਹਾਂਜੀ, ਦੋ ਦੰਦ ਚੱਕੀ ਜਾਂਦਾ ਜੀ।
ਅੱਛਾ, ਹੁਣ ਮੰਨ ਲਾ ਚੱਕ ਲਏ?
ਹਾਂ, ਚੱਕ ਲਏ।
ਠੀਕ ਆ, ਲੈ ਮਿੱਤਰੋ ਦੋ ਦੰਦ ਜਿਹੜਾ ਕੱਟਾ ਹੋ ਗਿਆ ਤੇ ਮੋਹਰਾ ਦਾ ਬਾਕੀ ਪਿਓਰ। ਤੇ ਬਾਕੀ ਬਾਈ ਇਹਦਾ ਮਾਂ ਮੂੰ ਦਾ ਕੀ ਰਿਕਾਰਡ ਆ, ਕੋਈ ਹੈਗਾ ਮਾੜਾ ਮੋਟਾ ਜ਼ਿਆਦਾ?
ਮੀਂਹ ਪਹਿਲੇ ਸੂਏ ਦਾ 18 ਦਾ ਜੀ।
ਠੀਕ ਆ।
ਦੂਜੇ ਦਾ 20 ਦਾ ਜੀ।
ਦੂਜੇ ਸੂਏ 20 ਕਿਲੋ ਦਾ ਰਿਕਾਰਡ।
ਤੀਜਾ ਸੂੰਦੀ ਆ ਜੀ ਹੁਣ।
ਤੀਜਾ ਸੂਗੀ, ਦੂਜੇ ਸੂਏ ਦਾ ਕੱਟਾ ਇਹ?
ਹਾਂ ਹਾਂ।
ਤੇ ਪਹਿਲੇ ਦਾ ਬਾਈ?
ਹੈ?
ਪਹਿਲੇ ਸੂਏ ਦਾ ਕਿ ਪਹਿਲੇ ਸੂਏ ਦਾ ਕੱਟਾ ਗਾ ਤੇ ਬਾਕੀ ਮਾਂ ਦਾ 20 ਕਿਲੋ ਦੁੱਧ ਬਾਈ ਕਹਿੰਦਾ ਹੈਗਾ।
ਇਹ ਪਹਿਲੇ ਦਾ, ਪਹਿਲੇ।
ਤੇ ਬਾਕੀ ਬਾਈ ਕਈ ਵਾਰ ਆਪਣਾ ਜਗਤਾਰ ਤਸੱਲੀ ਨਹੀਂ ਕਰਦਾ ਹੁੰਦਾ, ਮਾਂ ਮੰਨ ਲਾ ਖੜੀ ਇਹਦੀ?
ਹਾਂ ਹਾਂ ਹਾਂ, ਖੜੀ ਹੈ, ਖੜੀ ਹੈ।
ਕਈ ਵਾਰ ਅਗਲਾ ਕਹਿੰਦੇ ਅਸੀਂ ਪੂਰੇ ਪ੍ਰੂਫਾਂ ਦੇ ਖਰੀਦਣਾ, ਆਪਾਂ ਦੇ ਦਾਂਗੇ?
ਹਾਂ ਹਾਂ।
ਠੀਕ ਆ, ਲੈ ਬਾਈ ਕਹਿੰਦਾ ਯਾਰ ਪੂਰੇ ਪ੍ਰੂਫ ਦਿਖਾ ਦਾਂਗੇ। ਮਾਂ ਇਹਦੀ ਮਾਂ ਵੀ ਖੜੀ ਆ ਤੇ ਬਾਕੀ ਦੁੱਧ ਵੀ ਕਿਸੇ ਨੇ ਦੇਖਣਾ ਹੋਇਆ ਤਾਂ ਉਹ ਵੀ ਦੇਖ ਸਕਦਾ। ਤੇ ਬਾਕੀ ਬਾਈ ਰੇਟ ਦੀ ਗੱਲ ਐ ਜਗਤਾਰ, ਰੇਟ ਕੀ ਕਰਦਾ?
ਰੇਟ 1.25 ਲੱਖ ਜੀ।
1.25 ਲੱਖ ਰੁਪਈਆ।
ਹਾਂਜੀ।
ਤੇ ਮਾਣ ਤਾਨ ਹੋਊ ਬਾਈ?
ਹਾਂ, ਔਰ ਫੁੱਲ ਹੋ।
ਠੀਕ ਆ, ਬਾਈ ਕਹਿੰਦਾ ਮਾਣ ਤਾਨ ਜ਼ਰੂਰ ਹੋਊਗਾ, ਪਰ ਰੇਟ ਤਾਂ ਮੰਡੀ ਦੇ ਹਿਸਾਬ ਕਰਨਾ ਪੈਂਦਾ। ਤੇ ਕੱਟਾ ਬਹੁਤ ਸੋਹਣਾ। ਤੇ ਬਾਈ ਕ੍ਰਾਸ ਕਰਦਾ?
ਹਾਂ ਹਾਂ, ਕਰਦਾ।
ਠੀਕ ਆ, ਕ੍ਰਾਸ ਹੁਣ ਕਰਨ ਲੱਗ ਗਿਆ?
ਤਿੰਨ ਮੈਸਾਂ ਕਰਾਈਆਂ ਨਾ।
ਕਰਾਈਆਂ।
ਇੱਕ ਤਾਂ ਰਾਤ ਹੀ ਕਰਾ ਕੇ ਲਿਆਏ ਆ।
ਠੀਕ ਆ, ਲੈ ਮਿੱਤਰੋ ਕ੍ਰਾਸ ਬਾਈ ਕਹਿੰਦਾ ਕਰਨ ਲੱਗ ਗਿਆ ਤੇ ਕੱਟਾ ਚੰਗਾ ਦੋ ਦੰਦ ਆ, ਜੇ ਕਿਸੇ ਭਰਾ ਨੇ ਲੈਣਾ ਹੁੰਦਾ ਚੰਗੀ ਬਲੱਡ ਲਾਈਨ ਦਾ। ਤੇ ਬਾਕੀ ਇਹਦੇ ਪਿਓ ਦਾ ਤੈਨੂੰ ਪਤਾ, ਇਹਦਾ ਪਿਓ ਕਿਹੜਾ ਮੰਨ ਲਾ ਕੱਟੇ?
ਇਹਦੇ ਪਿਓ ਦਾ ਹਜੇ ਆਈ ਜਾਂਦਾ ਲਿਖ ਕੇ ਹੁਣ।
ਠੀਕ ਆ ਬਾਈ, ਥੋੜਾ ਜਿਹਾ ਨਾ ਮੰਨ ਲਾ ਵੀ ਪੜ੍ਹਿਆ ਲਿਖਿਆ ਘੱਟ ਆ ਤੇ ਬਾਕੀ ਸਾਰਾ ਰਿਕਾਰਡ ਪਿਆ ਯਾਰ ਮਾਂ ਪਿਓ ਦਾ ਤੇ ਪੂਰਾ ਰਿਕਾਰਡ ਤੁਹਾਨੂੰ ਦੇ ਦੂ। ਜੇ ਕਿਸੇ ਭਰਾ ਨੇ ਖਰੀਦਣਾ ਤਾਂ ਬਾਈ ਨਾਲ ਸੰਪਰਕ ਜ਼ਰੂਰ ਕਰ ਲਓ। ਬਾਈ ਨੰਬਰ ਇੱਕ ਵਾਰੀ ਹੋਰ ਬੋਲ ਦੇ।
96461 83599।
ਠੀਕ ਆ, ਪਿੰਡ Burj Rathi, ਜ਼ਿਲ੍ਹਾ ਮਾਨਸਾ। ਦੋਸਤੋ ਸੰਪਰਕ ਤੁਸੀਂ ਕਰ ਸਕਦੇ ਹੋ।
ਲੈ ਵੀ ਮਿੱਤਰੋ ਨਾ ਇੱਕ ਆਪਾਂ ਤੋਕੜ ਗੱਬਣ ਦਿਖਾਉਣੇ ਤੁਹਾਨੂੰ ਤੇ ਮਗਰ ਕੱਟੀ ਆ ਤੇ 5-7 ਹਜ਼ਾਰ ਦੀ ਨਾਲ ਕੱਟੀ ਆ ਜੇ ਆਪਾਂ ਲਾ ਕੇ ਚੱਲੀਏ ਹਨਾ। ਤੇ ਬਾਕੀ ਆਪਾਂ ਤੋਰ ਕੇ ਦਿਖਾ ਦਈਏ ਇੱਕ ਵਾਰੀ। ਤੇ ਵੱਡੀ ਮੱਝ ਆ ਗਈ, ਥਣ ਥੁਣ ਚੰਗਾ ਲੱਗਿਆ ਤੇ ਤੁਰਦੀ ਇੱਕ ਵਾਰੀ ਤੁਸੀਂ ਚੈੱਕ ਕਰ ਲਓ। ਤੇ ਗੱਬਣਾ ਵੀ ਸਾਰਾ ਬਾਈ ਨੂੰ ਪੁੱਛ ਕੇ ਦੇਵਾਂਗੇ। ਤੇ ਅਡਰ ਵੀ ਜਿਹੜਾ ਬਹੁਤ ਸੋਹਣਾ ਹਨਾ, ਤਾਜ਼ੀ ਸੂਈ ਦਾ ਬਾਈ ਕਹਿੰਦਾ ਪੂਰਾ ਵਧੀਆ ਹੁੰਦਾ ਸੀਗਾ। ਤੇ ਬਾਕੀ ਗੱਲਬਾਤ ਆਪਾਂ ਬਾਈ ਨਾਲ ਕਰਾਂਗੇ। ਤੇ ਬੰਨ ਦੇਣ ਦੇ ਇੱਕ ਵਾਰੀ ਥੋੜਾ ਜਿਹਾ, ਮੰਡੀ ਦੇ ਕਰਕੇ ਉਪਰਾ ਪਸ਼ੂ ਕਰਨ ਲੱਗ ਜਾਂਦਾ ਹਨਾ। ਤੇ ਪੂਰੀ ਡਿਟੇਲ ਆਪਾਂ ਬਾਈ ਤੋਂ ਲੈ ਕੇ ਨਿਖੜਵੇਂ ਥਣ ਨੇ। ਤੇ ਬਾਕੀ ਗੱਲਬਾਤ ਕਰਦੇ ਆ ਬਾਈ ਨਾਲ ਪੂਰੀ, ਪੁੱਛਦੇ ਲੈਣੇ ਆ ਡਿਟੇਲ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਉੱਚਾ ਬੋਲਿਓ ਬਾਈ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਨਾਮ ਕੀ ਆ?
ਕਾਲਾ ਸਿੰਘ ਜੀ।
ਠੀਕ ਆ। ਤੇ ਕਾਲੇ ਬਾਈ ਪਿੰਡ?
ਨਾਗਪੁਰ ਜੀ।
ਨਾਗਪੁਰ, ਜ਼ਿਲ੍ਹਾ ਫਤਿਹਾਬਾਦ ਹਨਾ।
ਜ਼ਿਲ੍ਹਾ ਫਤਿਹਾਬਾਦ ਹੈ।
ਠੀਕ ਆ। ਤੇ ਕਾਲੇ ਮੋਬਾਈਲ ਨੰਬਰ ਬੋਲੀ ਇੱਕ ਵਾਰੀ।
90341 93803।
ਠੀਕ ਆ। ਤੇ ਕਾਲੇ ਜਿਹੜੀ ਆਪਾਂ ਮੱਝ ਤੋਰ ਕੇ ਦਿਖਾਈ ਆ ਬਾਈ, ਮੰਨ ਲਾ ਤੋਕੜ ਗੱਭਣ ਇਹ?
ਤੋਕੜ ਗੱਬਣਾ ਜੀ, 4 ਮਹੀਨੇ ਵਾਲੀ ਚੈੱਕ ਪਾਸ ਆ ਬਿਲਕੁਲ।
ਠੀਕ ਆ, 4 ਮਹੀਨਿਆਂ ਦੀ ਗੱਭਣ ਆ ਤੇ ਮਗਰ ਕੱਟੀ ਆ ਹਨਾ।
ਹਾਂਜੀ, 7 ਕਿਲੋ ਦੁੱਧ ਆ, ਮਗਰ ਕੱਟੀ ਹੈ, ਠੰਡੀ ਮਿਲਦੀ ਹੈ ਦੋਨੇ ਟਾਈਮ ਬਿਲਕੁਲ ਜੀ।
ਠੀਕ ਆ, ਠੰਡੀ ਮਿਲਦੀ ਆ। ਤੇ ਦੁੱਧ 7 ਕਿਲੋ ਦੋਨੇ ਟਾਈਮ ਕੱਟੀ ਤੇ ਮਿਲਦੀ ਆ ਕਿ ਝੱਟ ਤੇ?
7 ਬਿਲਕੁਲ ਜੀ। ਕੱਟੀ ਤੇ ਜੀ।
ਠੀਕ ਆ। ਤੇ ਕਾਲੇ ਮੋਬਾਈਲ ਨੰਬਰ ਬੋਲ ਇੱਕ ਵਾਰੀ ਬਾਈ।
90341 93803।
ਠੀਕ ਆ। ਤੇ ਕਾਲੇ ਬਾਈ ਰੇਟ ਦੀ ਗੱਲ ਐ, ਰੇਟ ਕੀ ਕਰਤਾ?
85,000 ਰੁਪਏ ਰੇਟ।
85,000। ਦੇ ਕੇ ਕਿੰਨੇ ਜਾਵਾਂ ਲਾਸਟ?
ਕੋਈ ਨਾ ਕਰ ਦਾਂਗੇ ਮਾਨਤਾਨ ਜੀ।
ਠੀਕ ਆ। ਲੈ ਵੀ ਮਿੱਤਰੋ ਮਾਨਤਾਨ ਬਾਈ ਕਹਿੰਦਾ ਜ਼ਰੂਰ ਕਰਕੇ ਤੋਰਾਂਗੇ, ਮੁੜਨ ਨਹੀਂ ਦਿੰਦਾ ਬੰਦਾ ਕੋਈ। ਤੇ 85,000 ਰੇਟ ਕਰਦਾ, 4 ਮਹੀਨਿਆਂ ਦੀ ਗੱਭਣ ਤੇ 7 ਕਿਲੋ ਜਿਹੜਾ ਦੁੱਧ ਆ ਤੇ ਨਾਲ ਕੱਟੀ ਆ। ਦੇਖ ਸਕਦੇ ਤੁਸੀਂ ਸਾਹਮਣੇ ਹਨਾ, ਨਾਲ ਕੱਟੀ ਵੀ ਆ ਤੇ 4 ਮਹੀਨਿਆਂ ਦੀ ਗੱਭਣ। ਸੰਪਰਕ ਤੁਸੀਂ ਕਰ ਲਿਓ ਕਾਲੇ ਨਾਲ, ਪਿੰਡ ਨਾਗਪੁਰ, ਜ਼ਿਲ੍ਹਾ ਫਤਿਹਾਬਾਦ। ਲੈ ਵੀ ਮਿੱਤਰੋ ਨੇ ਇੱਕ ਤੋਕੜ ਗੱਭਣ ਹੋਰ ਦਿਖਾਉਣੇ ਆ। ਤੇ ਬਾਕੀ ਲੇਵਾ ਜਿਵੇਂ ਕਹਿ ਦਈਏ ਨਾ ਤਾਜ਼ੀਆਂ ਵਰਗਾ, ਤੇ ਐਂ ਲੱਗਦਾ ਜਿਵੇਂ ਤਾਜ਼ੀ ਸੂਈ ਮੱਝ ਜਾਂਦੀ ਹੁੰਦੀ ਹੈ ਹਨਾ। ਆਰਡਰ ਬਹੁਤ ਕਾਇਮ ਬਣਾਇਆ ਹੋਇਆ। ਤੇ ਬਾਕੀ ਪੂਰੀ ਡਿਟੇਲ ਆਪਾਂ ਬਾਈ ਤੋਂ ਲੈ ਕੇ ਤਾਂ ਬੰਨ੍ਹਦਾ ਜੀ। ਤੇ ਥਣਾ ਸਪੇਸ ਬਹੁਤ ਸੋਹਣਾ, ਚਾਰੇ ਥਣਾ ਅਲੱਗ-ਅਲੱਗ ਆ ਤੇ ਮਗਰ ਕੱਟਾ, ਤੇ ਉਹ ਵੀ ਆਪਾਂ ਦਿਖਾਉਣਾ ਤੁਹਾਨੂੰ। ਤੇ ਬਾਕੀ ਨਕਦੀ ਜ਼ਰੂਰ ਹੈ ਥੋੜੀ ਜੇ ਆਪਾਂ ਗੱਲ ਕਰੀਏ। ਤੇ ਲੇਵਾ ਲੂਵਾ ਜਿਹੜਾ ਇੱਕ ਨੰਬਰ ਬਣਿਆ ਹੋਇਆ। ਤੇ ਆਹ ਸਾਹਮਣੇ ਜਿਹੜਾ ਕੱਟਾ ਖੜਾ ਹਨਾ ਤੇ ਮਗਰ। ਤੇ ਬਾਕੀ ਬਾਈ ਤੇ ਕਰਦੇ ਆ ਗੱਲਬਾਤ, ਬਾਕੀ ਪੁੱਛਦੇ ਆ ਬਾਈ ਤੋਂ ਡਿਟੇਲ ਸਾਰੀ। ਬਾਈ ਸਤਿ ਸ਼੍ਰੀ ਅਕਾਲ।
ਸ੍ਰੀ ਅਕਾਲ ਬਾਈ।
ਉੱਚਾ ਬੋਲੇ ਮਾੜਾ, ਕੀ ਨਾਮ ਬਾਈ?
ਖਿੱਲੂ ਸਿੰਘ,
ਖਿੱਲੂ ਸਿੰਘ। ਬਾਈ ਖਿੱਲੂ ਪਿੰਡ?
ਦਾਨਗੜ੍ਹ,
ਦਾਨਗੜ੍ਹ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ।
ਠੀਕ ਆ। ਤੇ ਇੱਕ ਵਾਰ ਤਾਂ ਮੋਬਾਈਲ ਨੰਬਰ ਬੋਲੀ ਬਾਈ।
94638 40638।
ਠੀਕ ਆ। ਤੇ ਪਿੰਡ ਆਪਣਾ ਖਿੱਲੂ
ਹਾਂਜੀ, ਪਿੰਡ ਦਾਨਗੜ੍ਹ।
ਦਾਨਗੜ੍ਹ। ਠੀਕ ਆ। ਤੇ ਖਿੱਲੂ ਬਾਈ ਜਿਹੜੀ ਆਹ ਝੋਟੀ ਆ, ਮੰਨ ਲਾ ਕਿੰਨੇ ਸੂਏ ਆ?
ਇਹ ਜੀ ਪਹਿਲੇ ਸੂਏ ਆ, ਦੂਜੇ ਹੁਣ ਸੂ।
ਠੀਕ ਆ। ਤੇ ਬਾਕੀ ਬਾਈ ਦੂਜੇ ਸੂਏ ਆ?
ਹਾਂ, ਦੂਜੇ ਸੂਏ ਸੂਗੀ ਹੁਣ।
ਦੂਜੇ ਸੂਏ ਸੂ।
ਹਾਂ, ਇਹ ਗੱਬਣ ਪੰਜਵੇਂ ਮਹੀਨੇ ਚ ਲੱਗੀ, ਚਾਰ ਪੂਰੇ ਹੋ ਗਏ।
ਕਿੰਨੇ ਟਾਈਮ ਦੀ ਗੱਭਣਾ? 4 ਪੂਰੇ ਹੋ ਗਏ, ਪੰਜਵੇਂ ਚ ਲੱਗੀ ਹੋਈ ਆ।
ਹਾਂ, ਪੰਜਵੇਂ ਚ ਲੱਗੀ।
ਤੇ ਮਗਰ ਕੱਟਾ ਹਨਾ।
ਹਾਂ, ਮਗਰ ਦੁੱਧ ਥੱਲੇ ਟਾਈਮ 10 ਕਿਲੋ ਆ।
ਹੁਣ ਇਸ ਟਾਈਮ ਬਾਈ ਦੁੱਧ ਕਿੰਨਾ? 10 ਕਿਲੋ ਪੂਰਾ, ਦੋਨੇ ਟਾਈਮ ਮਿਲਦੀ ਆ।
ਦੋਨੇ ਟਾਈਮ ਮਿਲਦੀ ਆ।
ਠੀਕ ਆ।
85,000 ਮੰਗਦੇ
ਠੀਕ ਆ। ਲੈ ਵੀ ਮਿੱਤਰੋ 85000 ਰੇਟ ਕਰਿਆ ਤੇ ਤਾਜੀ ਸੂਈ ਵਰਗੀ ਜਿਹੜੀ ਝੋਟੀ ਆ, ਦੂਜੇ ਸੂਏ ਸੂਗੀ, 4 ਮਹੀਨੇ 5 ਮਹੀਨੇ ਚ ਲੱਗ ਗਈ ਬਾਈ ਕਹਿੰਦਾ।
ਬਾਈ।
ਤੇ ਬਾਕੀ ਬਾਈ ਦੁੱਧ ਫਿਰ ਚੰਗਾ ਹਨਾ ਜਮਾ?
ਦੁੱਧ ਬਹੁਤ ਵਧੀਆ ਜੀ।
ਠੀਕ ਆ, ਤੇ ਦੋਨੇ ਟਾਈਮ ਬੱਚੇ ਦੇ ਮਿਲਦੀ?
ਬੱਚੇ ਤੇ ਮਿਲਦੀ।
ਠੀਕ ਆ, ਤੇ ਇੱਕ ਵਾਰੀ ਬਾਈ ਮੋਬਾਈਲ ਨੰਬਰ ਬੋਲੀ।
94638 40638।
94638 40638।
ਹਾਂ।
ਠੀਕ ਆ, ਤੇ ਬਾਈ ਰੇਟ ਦੀ ਗੱਲ ਆਂਦੀ, ਰੇਟ ਕੀ ਕਰਤਾ?
ਰੇਟ ਬਾਈ 85000 ਆਉਂਦਾ।
85000।
ਹਾਂ।
ਤੇ ਕਿੰਨੇ ਛੱਡ ਕੇ ਜਾਏਗਾ?
ਇਹ ਛੱਡਣੀ ਆ ਬਾਈ 80000 ਦੀ।
ਠੀਕ ਆ, 80000 ਦੀ ਮਿੱਤਰੋ ਬਾਈ ਕਹਿੰਦਾ ਛੱਡਣੀ ਆ। ਤੇ 5 ਮਹੀਨਿਆਂ, ਮੰਨ ਲਓ ਪੰਜਵੇਂ ਚ ਲੱਗੀ ਹੋਈ, 4 ਮਹੀਨਿਆਂ ਦੀ ਪੂਰੀ ਗੱਭਣਾ। ਤੇ ਬਾਕੀ ਮੰਗਰਾ ਜਿਹੜਾ ਕੱਟਾ ਬਾ ਓਕੇ, ਤੇ ਮੰਗਰਾ ਕੱਟਾਗਾ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਨਾ, ਤੇ 5000 ਦਾ ਕੱਟਾਗਾ। ਤੇ ਬਾਕੀ ਬਾਈ ਕਹਿੰਦਾ 80000 ਦੀ ਦੇਣੀ ਆ। ਤੇ ਝੋਟੀ ਜਿਵੇਂ ਸੱਜਰ ਸੂਈ ਹੁੰਦੀ ਹੈ ਨਾ, ਲੇਵਾ ਸੱਜਰਾਂ ਦੀ ਤਰ੍ਹਾਂ, ਤੇ ਬਾਕੀ ਚੰਗੀ ਹੈ। ਤੇ ਹਨਾ ਸੰਪਰਕ ਤੁਸੀਂ ਕਰ ਲਿਓ ਬਾਈ ਨਾਲ, ਜ਼ਿਲ੍ਹਾ ਬਾਈ ਦਾ ਬਰਨਾਲਾ।